ਚਲੋ, ਇੱਕ ਦੋ ਤਿੰਨ।
ਹੋ ਅੰਮ੍ਰਿਤਸਰ ਦਾ ਗੇੜਾ ਲੱਗਦਾ ਖਾਸ ਵਜ੍ਹਾ ਕਰਕੇ, ਸੋਚੀ ਨਾ ਕਿ ਤੇਰੀ ਸੂਰਤ ਵੇਖਣ ਆਉਨੇ ਆ। ਇੱਕ ਖਿੱਚ ਹੁੰਦੀ ਮੈਨੂੰ ਮੇਰੇ ਯਾਰਾਂ ਦੀ, ਤੇ ਦੂਜਾ ਖਾਲਸਾ ਕਾਲਜ ਮੱਥਾ
ਮੱਥਾ ਟੇਕਣ ਆਉਂਦੇ ਆ।
ਅੱਜ ਵੀ ਮਿਲੇ ਸਕੂਨ ਇਮਾਰਤ ਵੱਲ ਨੂੰ ਮੂੰਹ ਕਰਕੇ, ਕੁਝ ਪਲ ਲਈ ਤੇ ਫੇਰ ਦਾਖਲਾ
ਲੈਣਾ ਆਉਂਦਾ ਏ।
ਕਾਲਜ ਵਿੱਚੋਂ ਨਿਕਲੇ ਤਾਂ ਕਈ ਸਾਲ ਬੀਤ
ਗਏ ਨੇ,
ਕੋਈ ਦਿਲ ਦਾ ਟੋਟਾ ਅੱਜ ਵੀ ਉੱਥੇ
ਰਹਿ ਗਿਆ ਲੱਗਦਾ ਏ।
ਯੂਥ ਫੈਸਟ ਦੀਆਂ ਚਵੇਂ ਤਰੀਕਾਂ ਗਿਣੀਆਂ ਹੁੰਦੀਆਂ ਸੀ, ਨੌ ਵੱਜਣੇ ਤੋਂ ਪਹਿਲਾਂ ਹੀ ਪੱਗਾਂ
ਚਿੜੀਆਂ ਹੁੰਦੀਆਂ ਸੀ।
ਉਹ ਭੰਗੜੇ ਵਾਲੇ ਦਿਨ ਤਾਂ ਵਰਦੀ ਵਿੱਚ ਹੀ ਛਾਉਂਦੇ ਸੀ, ਤੇ ਗਿੱਧਿਆਂ ਵਾਲੇ ਦਿਨ ਨੂੰ ਝੱਗੇ
ਨਵੇਂ ਸਵਾਉਂਦੇ ਸੀ।
ਜੇ ਨਾਲ ਕਿਸੇ ਦੇ ਖੜੇ ਖਲੋਤੇ ਵੇਖ ਲਿਆ ਆ, ਸਾਰਿਆਂ ਸੜਦੇ ਰਹਿਣਾ,
ਨੰਬਰ ਲੈ ਗਿਆ ਲੱਗਦਾ ਏ।
ਕਾਲਜ ਵਿੱਚੋਂ ਨਿਕਲੇ ਤਾਂ ਕਈ ਸਾਲ ਬੀਤ ਗਏ ਨੇ, ਕੋਈ ਦਿਲ ਦਾ ਟੋਟਾ ਅੱਜ ਵੀ ਉੱਥੇ
ਰਹਿ ਗਿਆ ਲੱਗਦਾ ਏ।
ਕਦੇ ਨੀ ਮੁੜ ਕੇ ਆਉਣ ਦਿੱਤਾ ਓਏ ਦਿਲ ਚੋਂ ਕੱਢਿਆਂ ਨੂੰ, ਅੱਜ ਵੀ ਨੀਵੇਂ ਹੋ ਕੇ ਮਿਲੀਏ
ਆਪਣੇ ਵੱਡਿਆਂ ਨੂੰ।
ਉਹ ਲੋੜ ਪਈ ਤੋਂ ਅੱਜ ਵੀ ਢਾਣੀ ਨਾਲ ਹੀ ਤਣਦੀ ਏ, ਜੇ ਬੈਠਿਆਂ ਸੀਨੀਅਰ ਆ ਜੇ ਕੁਰਸੀ
ਛੱਡਣੀ ਪੈਂਦੀ ਏ।
ਆਖ ਬੁਲਾਇਆ ਯਾਰ ਕਮਾਲੇ ਨੇ, ਮੁੱਲ ਦੁਨੀਆ ਤੇ ਆਉਣ ਦਾ ਸੱਚੀ
ਪੈ ਗਿਆ ਲੱਗਦਾ ਏ।
ਕਾਲਜ ਵਿੱਚੋਂ ਨਿਕਲੇ ਤਾਂ ਕਈ ਸਾਲ
ਬੀਤ ਗਏ ਨੇ,
ਕੋਈ ਦਿਲ ਦਾ ਟੋਟਾ ਅੱਜ ਵੀ
ਉੱਥੇ ਰਹਿ ਗਿਆ ਲੱਗਦਾ ਏ। Very good.